ਅੱਜ ਪਾਣੀਆਂ ਦੀ ਗੱਲ ਤਾਂ ਹਰ ਕੋਈ ਕਰ ਰਿਹਾ, ਪਰ ਪਾਣੀਆਂ ਦੇ ਹੱਲ ਦੀ ਗੱਲ ਕੋਈ ਨਹੀਂ ਕਰ ਰਿਹਾ। ਕੱਲ੍ਹ ਵੀ ਆਲ ਪਾਰਟੀ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੱਲੋਂ ਬੁਲਾਈ ਗਈ। ਸਾਰੀਆਂ ਨੈਸ਼ਨਲ ਪਾਰਟੀਆਂ ਦਾ ਏਜੰਡਾ ਅੱਜ ਤੱਕ ਜਿਹੜਾ ਹੈ, ਉਹ ਕਦੇ ਵੀ ਪਾਣੀਆਂ ਦੇ ਮੁੱਦੇ ਨੂੰ ਹੱਲ ਕਰਨ ਦਾ ਨਹੀਂ ਰਿਹਾ। ਤੁਹਾਡੀ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਤੁਹਾਡੀ ਖੇਤਰੀ ਪਾਰਟੀ ਹੈ, ਜਿਹਨੇ ਹਮੇਸ਼ਾ ਪਾਣੀਆਂ ਦੇ ਮੁੱਦੇ ਤੇ ਗੱਲ ਕੀਤੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਪਾਣੀਆਂ ਦੇ ਮੁੱਦੇ ਦੀ ਲੜਾਈ ਲੜੀ ਹੈ। ਅੱਜ ਵੀ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਖੇਤਰੀ ਪਾਰਟੀ ਹੋਣ ਦੇ ਨਾਤੇ ਉਹਨੇ ਪੰਜਾਬ ਦੀ ਲੜਾਈ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨੇ ਲੜਨੀ ਹੈ ਤੇ ਲੜਦਾ ਰਿਹਾ ਹੈ। ਪਰ ਦੂਜੇ ਪਾਸੇ ਅੱਜ ਦੇਖੋ, ਪੰਜ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ, ਚਾਹੇ ਅੱਜ ਆਮ ਆਦਮੀ ਪਾਰਟੀ ਹੈ, ਭਗਵੰਤ ਮਾਨ ਸਾਹਿਬ ਤੁਸੀਂ ਤਾਂ ਬਿਆਨ ਦੇ ਰਹੇ ਹੋ ਕਿ ਪਾਣੀਆਂ ਦੇ ਮੁੱਦੇ ਤੇ, ਪਰ ਤੁਹਾਡੀ ਸੁਣਵਾਈ ਕਿਹਨੇ ਕਰਨੀ ਹੈ? ਪਾਣੀਆਂ ਦੇ ਮੁੱਦੇ ਤੇ ਗੱਲ ਤਾਂ ਜਿਹੜੀ ਹੈ ਕੇਜਰੀਵਾਲ ਨੇ ਕਰਨੀ ਹੈ। ਕੇਜਰੀਵਾਲ, ਸਿਸੋਦੀਆ, ਜਿਹੜੇ ਤੁਸੀਂ ਪੰਜਾਬ ਦੇ ਅੱਜ ਇੰਚਾਰਜ ਲਾਏ ਨੇ, ਕੀ ਉਹਨਾਂ ਨੇ ਕੋਈ ਬਿਆਨ ਦੇਣਗੇ ਇਸ ਗੱਲ ਤੇ ਕਿ ਅਸੀਂ ਪੰਜਾਬ ਦਾ ਪਾਣੀ ਪੰਜਾਬ ਦੇ ਕੋਲੇ ਰਹੂਗਾ? ਉਹ ਤੇ ਕੋਈ ਗੱਲ ਨਹੀਂ ਹੈ। ਫਿਰ ਜਾਖੜ ਸਾਹਿਬ ਆ ਗਏ, ਤੁਸੀਂ ਤਾਂ ਕਹਿਤਾ ਕਿ ਅਸੀਂ ਪੰਜਾਬ ਨਾਲ ਖੜ੍ਹੇ ਹਾਂ, ਪਰ ਗੱਲ ਤਾਂ ਹੈ ਵੀ ਤੁਹਾਡੀ ਜਿਹੜੀ ਤਾਰ ਹਿੱਲਣੀ ਹੈ ਉਹ ਤਾਂ ਦਿੱਲੀ ਤੋਂ ਹਿੱਲਣੀ ਹੈ। ਕੀ ਮੋਦੀ ਸਾਹਿਬ ਜਾਂ ਅਮਿਤ ਸ਼ਾਹ ਜੀ ਜਾਂ ਕੋਈ ਹੋਰ ਤੁਹਾਡੇ ਨੱਡਾ ਸਾਹਿਬ ਜਾਂ ਹੋਰ ਪਾਰਟੀ ਦੇ ਜਿਹੜੇ ਪ੍ਰਧਾਨ ਨੇ, ਕੀ ਉਹਨਾਂ ਦਾ ਬਿਆਨ ਦਵਾਓਗੇ ਕਿ ਜਿਹੜਾ ਪੰਜਾਬ ਦਾ ਪਾਣੀ ਪੰਜਾਬ ਕੋਲੇ ਰਹੂਗਾ, ਦੂਜੀਆਂ ਸਟੇਟਾਂ ਨੂੰ ਜਾਊਗਾ? ਫਿਰ ਆ ਜਾਓ ਕਾਂਗਰਸ ਪਾਰਟੀ, ਵੜਿੰਗ ਸਾਹਿਬ, ਦੂਜੇ ਤੀਜੇ ਜਿਹੜੇ ਇਹਨਾਂ ਦੇ ਨਾਲ ਦੇ ਸਾਰੇ ਅੱਜ ਬਿਆਨ ਦੇ ਰਹੇ ਨੇ, ਕਿ ਖੜਗੇ ਸਾਹਿਬ ਜਾਂ ਰਾਹੁਲ ਗਾਂਧੀ ਇਹ ਬਿਆਨ ਦੇਣਗੇ? ਕਿਉਂਕਿ ਜਿਨ੍ਹਾਂ ਦੇ ਕਰਕੇ, ਜਿਨ੍ਹਾਂ ਦੀ ਬਦੌਲਤ ਅੱਜ ਤੱਕ ਇਹ ਮੁੱਦਾ ਆਇਆ ਹੈ, ਉਹਦੇ ਗੱਲ ਕੋਈ ਨਹੀਂ ਕਰਦਾ। ਕਿਉਂਕਿ ਜੇ ਅੱਜ ਐਸ ਵਾਈ ਐਲ ਨਹਿਰ ਬਣੀ ਹੈ, ਇੰਦਰਾ ਗਾਂਧੀ ਦੀ ਬਦੌਲਤ ਬਣੀ ਹੈ, ਪਰ ਅੱਜ ਕੇਂਦਰ ਦੀ ਜਿਹੜੀ ਪਾਰਟੀ ਹੈ ਉਹ ਪਾਰਟੀ ਕੋਈ ਇਸ ਗੱਲ ਤੇ ਗੱਲ ਹੀ ਨਹੀਂ ਕਰ ਰਹੀ। ਪੰਜਾਬ ਦੇ ਲੀਡਰ ਜ਼ਰੂਰ ਗੱਲ ਕਰ ਰਹੇ ਨੇ, ਅੱਜ ਇਕੱਠੇ ਹੋ ਕੇ ਸਾਰੇ ਬੋਲ ਰਹੇ ਨੇ, ਪਰ ਗੱਲ ਇਹ ਹੈ ਕਿ ਇਹਦਾ ਹੱਲ ਕਿਵੇਂ ਹੋਊਗਾ? ਜਦੋਂ ਤੁਹਾਡੀਆਂ ਨੈਸ਼ਨਲ, ਤੁਸੀਂ ਹਰਿਆਣਾ 'ਚ ਵੜਦੇ ਹੋ ਕੋਈ ਹੋਰ ਏਜੰਡਾ ਹੁੰਦਾ, ਪੰਜਾਬ 'ਚ ਵੜਦੇ ਹੋ ਕੁਝ ਹੋਰ ਏਜੰਡਾ ਹੁੰਦਾ। ਮੇਰੀ ਤਾਂ ਇਹ ਬੇਨਤੀ ਹੈ ਕਿ ਜਿਹੜਾ ਡੈਮ ਐਕਟ ਹੈ ਜਾਂ ਕੋਈ ਹੋਰ ਇਸ਼ੂਜ਼ ਨੇ, ਪਾਣੀ ਜੀਵਨ ਹੈ। ਮੈਂ ਇਹ ਨਹੀਂ ਕਹਿੰਦਾ ਕਿ ਪਾਣੀ ਨਹੀਂ, ਦੇਸ਼ ਸਾਡਾ ਹੈ, ਭਾਰਤ ਸਾਡਾ ਹੈ, ਪਰ ਕੀ ਤੁਸੀਂ ਇਹ ਜਾਣਦੇ ਹੋ ਜੇ ਸਾਡੇ ਘਰ 'ਚ, ਜਿਵੇਂ ਕਹਿੰਦਾ ਜੇ ਸਾਡੇ ਹੈਂਡ ਪੰਪ 'ਚ ਪਾਣੀ ਨਹੀਂ ਹੈਗਾ, ਅਸੀਂ ਗਵਾਂਢੀ ਨੂੰ ਪਾਣੀ ਕਿੱਥੋਂ ਦੇ ਦਾਂਗੇ? ਸੋ ਅੱਜ ਭਾਈ ਪੰਜਾਬ ਨੂੰ ਪਾਣੀ ਦੀ ਬਹੁਤ ਵੱਡੀ ਜ਼ਰੂਰਤ ਹੈ। ਹਰਿਆਣਾ, ਰਾਜਸਥਾਨ ਪਾਣੀ ਦੇ ਦਿਓ, ਜੋ ਮਰਜ਼ੀ ਹੋਰ ਨਹਿਰਾਂ ਡਿਵਰਟ ਕਰਕੇ ਦੇ ਦਿਓ ਕਿਸੇ ਪਾਸਿਓਂ, ਪਰ ਜਿਹੜੀ ਪੰਜਾਬ ਦੀ ਭਰਪਾਈ ਹੈ, ਪੰਜਾਬ ਦਾ ਪਾਣੀ ਹੈ, ਉਹ ਪੰਜਾਬ ਦਾ ਹੱਕ ਬਣਦਾ। ਉਹਦੇ ਤੇ ਪਹਿਲਾਂ ਹੀ ਬਹੁਤ ਲੁੱਟਿਆ ਗਿਆ। ਤੇ ਮਾਨ ਸਾਹਿਬ, ਤੁਸੀਂ ਇਸ ਗੱਲ ਦੀ ਕਲੈਰਿਟੀ ਨਹੀਂ ਦਿੱਤੀ ਕਿ ਸਤਾਰਾਂ ਸੌ ਕਿਊਸਕ ਦੀ ਬਜਾਏ ਚਾਰ ਹਜ਼ਾਰ ਕਿਊਸਕ ਪਾਣੀ ਤੁਸੀਂ ਪਿਛਲੇ ਇੱਕ ਮਹੀਨੇ ਤੋਂ ਕਿਉਂ ਦੇ ਰਹੇ ਸੀ, ਜੇ ਤੁਹਾਨੂੰ ਐਡੀ ਵੱਡਾ ਉਹ ਸੀ? ਤੇ ਹੁਣ ਜਿਹੜੀ ਹੈ, ਹੁਣ ਤੁਸੀਂ ਉਹ ਲੜਾਈ ਡਰਾਮਾ ਕਰਨਾ ਸ਼ੁਰੂ ਕਰਤਾ, ਫਿਰ ਕੱਲ੍ਹ ਵੀ ਕੋਈ ਫੈਸਲਾ ਨਹੀਂ ਲਿਆ। ਤੁਸੀਂ ਫੈਸਲਾ ਲਓ। ਸਭ ਤੋਂ ਪਹਿਲਾਂ ਤਾਂ ਫੈਸਲਾ ਮੈਂ ਨੈਸ਼ਨਲ ਪਾਰਟੀਆਂ ਨੂੰ ਕਹਿਣਾ ਕਿ ਤੁਹਾਡੇ ਨੈਸ਼ਨਲ ਲੀਡਰਾਂ ਦਾ ਬਿਆਨ ਦਵਾਓ, ਜਿਹੜੇ ਪੰਜਾਬ 'ਚ ਕੁਝ ਹੋਰ ਨੇ ਤੇ ਹਰਿਆਣਾ 'ਚ ਕੁਝ ਹੋਰ ਨੇ। ਅੱਜ ਜਿਹੜੀ ਪੰਜਾਬ ਦੀ ਜੇ ਕੋਈ ਰਖਵਾਲੀ ਕਰ ਸਕਦਾ, ਜੇ ਪੰਜਾਬ ਦੀ ਰਹਿਨੁਮਾਈ ਕਰ ਸਕਦਾ, ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ, ਟੌਹੜਾ ਸਾਹਿਬ ਨੇ, ਲੌਂਗੋਵਾਲ ਸਾਹਿਬ ਨੇ, ਬਰਨਾਲਾ ਸਾਹਿਬ ਨੇ, ਜਿੰਨੀਆਂ ਪਾਰਟੀਆਂ ਦੇ ਲੀਡਰ ਹੋਏ ਅਕਾਲੀ ਦਲ ਦੇ, ਸਾਡੇ ਪਾਰਟੀ ਦੇ ਲੀਡਰ, ਸਾਰਿਆਂ ਨੇ ਰਹਿਨੁਮਾਈ ਕੀਤੀ ਹੈ, ਸਾਰਿਆਂ ਨੇ ਲੜਾਈ ਲੜੀ ਹੈ। ਤੇ ਅੱਜ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪਾਰਟੀ ਪ੍ਰਧਾਨ, ਉਹਨਾਂ ਨੇ ਕਿਹਾ ਕਿ ਜੰਗ ਜਿਹੜੀ ਹੈ ਜਾਰੀ ਰਹੂਗੀ, ਅਸੀਂ ਲੜਾਈ ਪੰਜਾਬ ਦੀ ਲੜਾਂਗੇ ਤੇ ਤੁਹਾਡੀ ਇੱਕ ਖੇਤਰੀ ਪਾਰਟੀ ਹੈ ਪੰਜਾਬੀ, ਜਿਹੜੀ ਹਮੇਸ਼ਾ ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜਦੀ ਹੈ ਤੇ ਪਾਣੀ ਦੀ ਲੜਾਈ ਲੜਦੀ ਰਹੀ ਹੈ ਤੇ ਹੁਣ ਵੀ ਲੜਦੀ ਰਹੂਗੀ। ਪਰ ਦੂਜੀਆਂ ਨੈਸ਼ਨਲ ਪਾਰਟੀਆਂ ਜਿਹੜੀਆਂ ਨੇ, ਇਹ ਸਿਰਫ ਤੇ ਸਿਰਫ ਜਿਹੜੀ ਹੈ ਸਿਆਸਤ ਕਰ ਰਹੀਆਂ ਨੇ।